ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਹਰ ਸਾਲ ਹੋਲੇ ਮਹੱਲੇ ਦੇ ਮਹਾਨ ਤਿਉਹਾਰ ਬੜੀ ਚੜ੍ਹਦੀ ਕਲਾ ਨਾਲ ਪਿੰਡ ਢੋਟੀਆਂ ਵਿਖੇ ਨਗਰ ਪੰਚਾਇਤ, ਸਮੂਹ ਸੰਗਤ ਔਰ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਉਹਨਾਂ ਦੇ ਵੱਡੇ ਸਹਿਯੋਗ ਦੇ ਨਾਲ ਇਹ ਦਿਨ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਸੋ 24 ਫਰਵਰੀ 2026 ਤੋਂ 3 ਮਾਰਚ ਤੱਕ ਲਗਾਤਾਰ ਦੀਵਾਨ ਸਜਣੇ ਨੇ, ਜੋ ਆਪਣੀ ਪਹਿਲਾਂ ਤੋਂ ਰੁਟੀਨ ਹੈ, ਤੇ 4 ਮਾਰਚ ਨੂੰ ਨਗਰ ਕੀਰਤਨ ਹੋਣਾ ਹੈ। ਅੱਜ ਜਥਿਆਂ ਵਾਸਤੇ ਇਕੱਠ ਕੀਤਾ ਗਿਆ ਸੀ ਪਿੰਡ ਦੀ ਪੰਚਾਇਤ ਵੱਲੋਂ। ਸੋ ਬਹੁਤ ਸਾਰੀਆਂ ਸੰਗਤਾਂ ਅੱਜ ਇਕੱਠ ਦੇ ਵਿੱਚ ਪਹੁੰਚੀਆਂ ਤੇ ਦੋ ਜਥੇ ਡਿਸਾਈਡ ਹੋਏ ਨੇ। ਜਿਹੜੇ ਜਥੇ ਡਿਸਾਈਡ ਹੋਏ ਨੇ, ਸਰਦਾਰ ਜੋਗਾ ਸਿੰਘ ਜੀ ਭਾਗੋਵਾਲ ਕਵੀਸ਼ਰ ਜਥਾ ਤੇ ਗਿਆਨੀ ਸਤਪਾਲ ਸਿੰਘ ਜੀ ਐਮਏ ਪੰਥ ਪ੍ਰਸਿੱਧ ਢਾਡੀ ਜਥਾ, ਇਹ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨਗੇ। ਜਿਵੇਂ ਕਬੱਡੀ ਦਾ ਹੈ, ਉਹ ਵੀ ਨਾਲ ਹੀ ਫਿਕਸ ਕੀਤਾ ਗਿਆ ਕਿ ਵੱਡਾ ਮੈਚ ਜਿਹੜਾ ਉਹ ਨਗਰ ਕੀਰਤਨ ਵਾਲੇ ਦਿਨ ਕਰਵਾਇਆ ਜਾਵੇਗਾ। ਸੋ ਸਾਧ ਸੰਗਤ ਜੀ, ਵੱਧ ਚੜ੍ਹ ਕੇ ਆਪਾਂ ਸਾਰੇ ਇਹਨਾਂ ਮਹਾਨ ਨਗਰ ਕੀਰਤਨਾਂ ਦੇ ਅੰਦਰ ਇਸ ਮਹਾਨ ਹੋਲੇ ਮਹੱਲੇ ਦੇ ਤਿਉਹਾਰ ਦੇ ਮੌਕੇ ਹਾਜ਼ਰੀਆਂ ਭਰੀਏ ਔਰ ਵੱਧ ਚੜ੍ਹ ਕੇ ਮਹਾਂਪੁਰਸ਼ਾਂ ਦਾ ਵੀ ਤਨ ਮਨ ਧਨ ਕਰਕੇ ਸਹਿਯੋਗ ਦਈਏ ਜੀ। ਅੱਜ ਇਸ ਮੌਕੇ ਤੇ ਸਾਰਾ ਨਗਰ ਦੇ ਜਿਹੜੇ ਮੋਹਤਬਾਰ ਨੇ ਉਹ ਵੀ ਸਾਰੇ ਪਹੁੰਚੇ, ਸੰਗਤ ਵੀ ਪਹੁੰਚੀ ਔਰ ਬਹੁਤ ਸੋਹਣੇ ਤਰੀਕੇ ਨਾਲ ਜੋ ਵੀ ਕਿਸੇ ਨੇ ਸੁਝਾਅ ਦਿੱਤਾ ਉਹਦੇ ਮੁਤਾਬਕ ਹੀ ਜੋ ਜਥੇ ਹਨ ਉਹ ਕੀਤੇ ਗਏ ਨੇ। ਇਹ ਆਪ ਜੀ ਨੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।